ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਚੁੱਕੀ ਹੈ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਚਾਰੇ ਪਾਸੇ ਪੰਜਾਬ ਦੇ ਵਿੱਚ ਜਿਹੜਾ ਕਿ ਢੋਲ ਢਮੱਕਿਆਂ ਦਾ ਜਿਹੜਾ ਕਿ ਜਸ਼ਨ ਮਨਾਇਆ ਜਾ ਰਿਹਾ। ਮੈਂ ਇਹ ਖਬਰ ਮੇਰੇ ਹੱਥ ਦੇ ਵਿੱਚ ਆ, ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਚਾਰੇ ਪਾਸੇ ਜਿਹੜਾ ਕਿ ਜਿੰਨੇ ਹਲਕੇ ਪੰਜਾਬ ਦੇ, ਤਾਂ ਉੱਥੇ ਪੂਰਾ ਜਿਹੜਾ ਜੋਰਾਂ ਸ਼ੋਰਾਂ ਦੇ ਨਾਲ ਇਹ ਗੱਲ ਫੈਲ ਗਈ ਹੈ। ਔਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਜਿਹੜਾ ਆਰਡਰ ਨਿਕਲੇ ਨੇ, ਉਹ ਵੀ ਬੜੇ ਅਹਿਮ ਨੇ ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਬੜੇ ਲੰਬੇ ਸਮੇਂ ਤੋਂ ਜਿਹੜੀ ਕਿ ਉਡੀਕ ਸੀ, ਉਹ ਪੂਰੀ ਹੁੰਦੀ ਜਾ ਰਹੀ ਹੈ। ਤਾਂ ਪਹਿਲਾਂ ਮੈਂ ਤੁਹਾਨੂੰ ਇਹ ਇੱਕ ਵੀਡੀਓ ਸੁਣਾਉਂਗਾ, ਜਿਹੜਾ ਕਿ ਸੀਨੀਅਰ ਆਗੂ ਪੱਤਰਕਾਰ, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਇੱਕ ਨਾਮ ਜਿਹੜਾ ਮਸ਼ਹੂਰ ਹੈ ਤੇ ਇਹ ਚੈਨਲ ਵੀ ਬੜਾ ਮਸ਼ਹੂਰ ਆ, ਨੈਸ਼ਨਲ ਚੈਨਲਾਂ ਤੇ ਇਹ ਜਿਹੜੀ ਖਬਰ ਆਈ ਹੈ। ਤਾਂ ਥੋੜ੍ਹੀ ਦੇਰ ਪਹਿਲਾਂ ਜਿਹੜਾ ਵੱਡਾ ਖੁਲਾਸਾ ਹੋਇਆ, ਪੰਜਾਬ ਦੇ ਸਾਰੇ ਹਲਕਿਆਂ ਦੇ ਵਿੱਚ ਚਾਰੇ ਪਾਸੇ ਜਿਹੜਾ ਕਿ ਧੁੰਮਾਂ ਮਚਾ ਦਿੱਤੀਆਂ ਨੇ ਇਸ ਗੱਲ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ ਔਰ ਕਦੋਂ ਹੋਣ ਜਾ ਰਹੇ ਨੇ, ਇਹਦਾ ਖੁਲਾਸਾ ਇਸ ਵੀਡੀਓ ਦੇ ਵਿੱਚ ਹੋਣ ਜਾ ਰਿਹਾ। ਪਹਿਲੀ ਵਾਰ ਤੁਹਾਡੇ ਸਾਹਮਣੇ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲੰਬੇ ਸਮੇਂ ਤੋਂ ਸਾਡੇ ਲੋਕਾਂ ਨੇ ਉਡੀਕ ਕੀਤੀ ਸੀ, ਉਹ ਕਿਤੇ ਨਾ ਕਿਤੇ ਪੂਰੀ ਹੁੰਦੀ ਨਜ਼ਰ ਆ ਰਹੀ ਹੈ। ਪਹਿਲਾਂ ਤੁਸੀਂ ਇਹ ਵੀਡੀਓ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਅਗਲੀ ਗੱਲ ਆ, ਉਹ ਵੀ ਸਾਂਝੀ ਕਰਨੀ ਆ, ਕਿਉਂਕਿ ਬਹੁਤ ਜ਼ਿਆਦਾ ਜੱਦੋ-ਜਹਿਦ ਦੇ ਨਾਲ ਕਿਤੇ ਨਾ ਕਿਤੇ ਇਹ ਮੁਹਿੰਮ ਦੇ ਵਿੱਚ ਇਹ ਮਤਲਬ ਪੂਰਾ ਯਾਨੀ ਸਿਰੇ ਚੜ੍ਹੀ ਹੈ ਗੱਲ, ਤਾਂ ਇਹ ਸੁਣਨੀ ਜ਼ਰੂਰੀ ਹੈ ਸਾਡੇ ਪੰਜਾਬ ਵਾਸੀਆਂ ਨੂੰ, ਸਿੱਖ ਕੌਮ ਨੂੰ। ਤਾਂ ਪਹਿਲਾਂ ਤੁਸੀਂ ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਅਗਲੀ ਗੱਲ ਆ, ਉਹ ਵੀ ਸਾਂਝੀ ਕਰਨੀ, ਉਹ ਵੀ ਬੜੀ ਅਹਿਮ ਹੈ, ਸੁਣੋ।
ਦੇ ਵਿੱਚ ਵੱਡੀ ਜਿੱਤ ਦਰਜ ਕਰਨ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਸਾਂਸਦ ਬਣ ਗਏ ਤੇ ਸਾਂਸਦ ਬਣਨ ਤੋਂ ਬਾਅਦ ਹੁਣ ਉਹਨਾਂ ਦੀ ਰਿਹਾਈ ਦੀ ਮੰਗ ਜ਼ੋਰ ਫੜ ਰਹੀ ਹੈ। ਦਰਅਸਲ ਪਹਿਲਾਂ ਤਾਂ ਪਰਿਵਾਰ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕੀਤੀ ਗਈ, ਤਾਂ ਹੁਣ ਇੱਥੇ ਕਈ ਜਥੇਬੰਦੀਆਂ ਵੀ ਇਸ ਹੱਕ 'ਚ ਨਿੱਤਰ ਆਈਆਂ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਏ। ਸਾਂਸਦ ਬਣਨ ਤੋਂ ਬਾਅਦ ਵੀ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਨੇ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਬੰਦ ਨੇ ਤੇ ਉੱਥੋਂ ਹੀ ਉਹਨਾਂ ਨੇ ਚੋਣ ਲੜੀ, ਵੱਡੀ ਜਿੱਤ ਹਾਸਲ ਕੀਤੀ ਤੇ ਸਾਂਸਦ ਬਣਨ ਤੋਂ ਬਾਅਦ ਵੀ ਹਾਲੇ ਤੱਕ ਉਹ ਜੇਲ੍ਹ ਦੇ ਵਿੱਚ ਹੀ ਬੰਦ ਨੇ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਵੱਲੋਂ ਇੱਕ ਮੰਗ ਪੱਤਰ ਰਾਸ਼ਟਰੀ ਭਵਨ ਦੇ ਵਿੱਚ ਭੇਜਿਆ ਗਿਆ ਹੈ। ਇੱਥੇ ਇੱਕ ਜੱਥਾ ਪਹੁੰਚਿਆ ਹੈ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ, ਜਿਨ੍ਹਾਂ ਨੇ ਰਾਸ਼ਟਰੀ ਭਵਨ ਦੇ ਵਿੱਚ ਮੰਗ ਪੱਤਰ ਸੌਂਪਿਆ ਹੈ ਤੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸੰਸਦ ਬਣੇ ਦੱਸ ਦਈਏ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਂਸਦ ਬਣੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੇ ਪੰਜਾਬ ਦੀ ਸਿਆਸਤ ਵਿੱਚ ਹੁਣ ਹਲਚਲ ਮਚਾ ਦਿੱਤੀ ਹੈ।
ਪੰਜਾਬ ਦੀ ਸਿਆਸਤ ਵਿੱਚ ਵੀ ਜਿਹੜੀ ਕਿ ਹਲਚਲ ਮਚਾ ਦਿੱਤੀ ਹੈ। ਵੱਡੇ ਪੱਧਰ ਤੇ ਜਿਹੜਾ ਕਿ ਲੋਕਾਂ ਦੇ ਵਿੱਚ ਇੱਕ ਰੋਸ ਸੀਗਾ, ਤਾਂ ਉਹ ਇੱਕ ਖੁਸ਼ੀ ਦੇ ਵਿੱਚ ਤਬਦੀਲ ਹੁੰਦਾ ਜਾ ਰਿਹਾ। ਜਿਵੇਂ ਕਿ ਜਿੱਥੋਂ ਜਿਹਦੀ ਗੱਲ ਸੁਣੀ ਆ, ਜਿਹੜਾ ਵੀ ਕੋਈ ਵਿਅਕਤੀ ਗੱਲ ਸੁਣਦਾ ਜਾਂ ਕੋਈ ਵੀ ਗੱਲ ਸੁਣਦਾ, ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਇਹਦਾ ਜਿਹੜਾ ਕਿ ਪ੍ਰਭਾਵ ਆ ਉਹ ਦੇਖਣ ਨੂੰ ਮਿਲ ਰਿਹਾ। ਚਾਰੇ ਪਾਸੇ ਪੰਜਾਬ ਦੇ ਵਿੱਚ ਇਹ ਗੱਲ ਨੇ ਪੂਰੀ ਤਰ੍ਹਾਂ ਯਾਨੀ ਇੱਕ ਖਲਬਲੀ ਜਿਹੀ ਮਚਾ ਦਿੱਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਹੈ ਉਹ ਹੋਣ ਜਾ ਰਹੀ ਹੈ, ਕਿਉਂਕਿ ਲੰਬੇ ਸਮੇਂ ਤੋਂ ਕਈ ਜਥੇਬੰਦੀਆਂ ਨੇ ਇਹ ਯਤਨ ਲਾਇਆ ਹੋਇਆ ਸੀ ਵੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਰਿਹਾ ਕਰਵਾ ਕੇ ਹੀ ਰਵਾਂਗੇ। ਪਰ ਸਵਾਲ ਇਹ ਉੱਠਦਾ ਵੀ ਜਿਹੜੀ NSA ਲੱਗੀ ਸੀ, NSA ਲੱਗੇ ਹੋਣ ਦੇ ਬਾਵਜੂਦ ਕੀ ਉਹਦੀ ਪ੍ਰਕਿਰਿਆ ਜਿਹੜੀ ਕਿ ਉਹਨੂੰ ਰੱਦ ਕਰਨੀ ਹੈ ਜਾਂ ਉਹਨੂੰ ਕੀ ਹੋ ਰਿਹਾ, ਉਸ ਦੇ ਬਾਅਦ ਕਿਵੇਂ ਉਹਨਾਂ ਨੂੰ ਬਾਹਰ ਲਿਆਂਦਾ ਜਾ ਸਕਦਾ? ਤਾਂ ਉਹਨਾਂ ਤੇ ਉਹਨਾਂ ਨੇ ਸਵਾਲ ਕੀਤੇ ਨੇ ਵੀ ਜਿਹੜੀ NSA ਹੈ ਉਹ ਦਰਅਸਲ ਉਹ ਇੱਕੇ ਵਕਤ ਰੱਦ ਕੀਤੀ ਜਾ ਸਕਦੀ ਹੈ, ਜਿਵੇਂ ਲਾਈ ਇੱਕੇ ਵਕਤ ਜਾਂਦੀ ਆ ਤਾਂ ਦੂਜੇ ਪਾਸੇ ਉਸੇ ਹੀ ਪ੍ਰਕਾਰ ਉਹਨਾਂ ਨੂੰ ਐਨ ਵਕਤ ਤੇ ਜਿਹੜਾ ਕਿ ਡਿਸਮਿਸ, ਰੱਦ, ਯਾਨੀ ਉਹਨੂੰ ਰੱਦੀ ਟੋਕਰੀ ਦੇ ਵਿੱਚ ਭੇਜਿਆ ਜਾ ਸਕਦਾ। ਕਿਉਂਕਿ ਇਹ ਵੱਡੇ ਸਵਾਲ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੜੇ ਲੰਬੇ ਸਮੇਂ ਤੋਂ ਸਾਡੇ ਲੋਕਾਂ ਨੇ ਵੀ ਉਡੀਕ ਕੀਤੀ ਸੀ ਵੀ ਜਦੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਸਾਡੇ ਹਲਕਿਆਂ ਦੇ ਕੰਮ ਹੋਣਗੇ। ਸਾਡਾ ਜਿਹੜਾ ਕਿ ਖਡੂਰ ਸਾਹਿਬ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ, ਵੱਡੀ ਲੀਡ ਦੇ ਨਾਲ ਜਿਹੜੇ ਲੋਕਾਂ ਨੇ ਜਿਤਾਇਆ, ਉਹਨਾਂ ਨੂੰ ਕਿਤੇ ਨਾ ਕਿਤੇ ਇਸ ਗੱਲ ਦੀ ਉਮੀਦ ਲੱਗੀ ਹੋਈ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਬਾਹਰ ਆਉਣਗੇ ਤੇ ਸਾਡੇ ਹਲਕੇ ਦੇ ਵਿੱਚ ਕਦੋਂ ਵਿਚਰਨਗੇ ਸਾਡੇ ਵਿੱਚ। ਤਾਂ ਉਹ ਜਿਹੜੀ ਕਿ ਉਮੀਦ ਆ ਉਹ ਜਿਹੜੀ ਪੂਰੀ ਹੁੰਦੀ ਨਜ਼ਰ ਆ ਰਹੀ ਹੈ, ਜਿਹੜਾ ਕਿ ਬੜਾ ਜ਼ੋਰ ਫੜ ਰੱਖਿਆ ਇਸ ਗੱਲ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਵਾਉਣਾ ਹੀ ਕਰਵਾਉਣਾ। ਤਾਂ ਹੁਣ ਦੂਜੇ ਪਾਸੇ ਭਗਵੰਤ ਮਾਨ ਤੇ ਲਾ ਲਓ ਜਾਂ ਫਿਰ ਦੂਜੀਆਂ ਪਾਰਟੀਆਂ ਹੋਰ ਵੀ ਕਈ ਨੇ ਜਿਨ੍ਹਾਂ ਦਾ ਇਹ ਜਿਹੜੇ ਕਿ ਇਹਦਾ ਵਿਰੋਧ ਕਰ ਰਹੇ ਸੀ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਜਿਹੜਾ ਕਿ ਲੋਕ ਕਹਿ ਰਹੇ ਨੇ, ਮੀਡੀਆ, ਨੈਸ਼ਨਲ ਮੀਡੀਆ ਵੀ ਕਹਿ ਰਿਹਾ ਵੀ ਇਹਨਾਂ ਦੇ ਉੱਤੇ ਵੱਡਾ ਪ੍ਰਭਾਵ ਪਿਆ ਦੇਖਣ ਨੂੰ ਕਿ ਜਿਹੜਾ ਇਹਨਾਂ ਦੇ ਵਿੱਚ ਇੱਕ ਹਲਚਲ ਮੱਚੀ ਹੈ, ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਵਿੱਚ ਇਹ ਗੱਲ ਉੱਡ ਗਈ ਹੈ। ਸੈਂਟਰ ਗਵਰਨਮੈਂਟ ਨੇ ਤਾਂ ਦੇਖੋ ਉਦੋਂ ਪੱਲਾ ਝਾੜ ਲਿਆ ਸੀ ਜਦੋਂ ਕਿ ਉਹਦੇ ਉੱਤੇ ਆਰੋਪ ਲਾਏ ਗਏ ਸੀ ਵੀ ਇਹਨੂੰ ਅਸੀਂ ਬਾਹਰ ਨਹੀਂ ਆਉਣ ਦੇਵਾਂਗੇ, ਦੁਬਾਰਾ NSA ਲਾਈ ਗਈ ਸੀ। ਤਾਂ ਮਾਨ ਸਰਕਾਰ ਨੇ ਉਹਨਾਂ ਦੇ ਖਿਲਾਫ ਇੱਕ ਸਬੂਤ ਧਰੇ ਸੀ, ਇੱਕ ਵੀਡੀਓ। ਤਾਂ ਉਹ ਵੀਡੀਓ ਜਿਹੜਾ ਕਿ ਉਹ ਪੁਰਾਣਾ ਵੀਡੀਓ ਸੀ, ਪਰ ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਨੇ ਨਕਾਰ ਦਿੱਤੀ ਸੀ ਇਹ ਗੱਲ ਵੀ ਇਹਨਾਂ ਦੇ ਆਧਾਰ ਤੇ ਹੀ ਨਹੀਂ ਇਸ ਨੂੰ ਠਹਿਰਾ ਸਕਦੇ, ਤਾਂ ਕੋਈ ਹੋਰ ਆ ਜਿਹੜੇ ਸਬੂਤ ਪੇਸ਼ ਕਰੋ। ਫਿਰ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਖਤਰਾ ਹੈ, ਫਿਰ ਖੁਦ ਨੂੰ ਖਤਰਾ ਦੱਸਿਆ, ਪਹਿਲਾਂ ਜਨਤਾ ਨੂੰ ਦੱਸਿਆ, ਫਿਰ ਖੁਦ ਨੂੰ ਦੱਸਿਆ। ਤਾਂ ਜਿਹੜੀ ਸੈਂਟਰ ਗਵਰਨਮੈਂਟ ਆ ਉਹਨਾਂ ਨੇ ਪੱਲਾ ਝਾੜ ਲਿਆ ਸੀ ਵੀ ਅਸੀਂ ਜਿਹੜਾ ਕਿ NSA ਨਹੀਂ ਲਾਇਆ। ਤਾਂ NSA ਜਦੋਂ ਪੰਜਾਬ ਸਰਕਾਰ ਨੇ ਲਾਇਆ ਤਾਂ ਸਾਨੂੰ 2 ਦਿਨ ਬਾਅਦ ਦੇ ਵਿੱਚ ਦੱਸਿਆ ਗਿਆ ਵੀ ਅਸੀਂ ਇਹਦੇ ਤੇ NSA ਲਾ ਚੁੱਕੇ ਹਾਂ। ਤਾਂ ਕਿਤੇ ਨਾ ਕਿਤੇ ਦੋਵੇਂ ਸਰਕਾਰਾਂ ਹੀ ਭਾਗੀਦਾਰ ਨੇ, ਪਰ ਜਿਹੜਾ ਇਹ ਜਾਣਬੁੱਝ ਕੇ ਇੱਕ ਦੂਜੇ ਦੇ ਉੱਤੇ ਜਦੋਂ ਇਹ ਦੋਸ਼ ਲਾਉਂਦੀਆਂ ਨੇ, ਉਦੋਂ ਵੀ ਸਾਫ਼ ਜ਼ਾਹਿਰ ਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਲਗਾਤਾਰ ਜਿਹੜਾ ਕਿ ਟਾਰਗੇਟ ਕੀਤਾ ਗਿਆ। ਪਰ ਹੁਣ ਜਿਹੜੀ ਬੜੀ ਜੱਦੋ-ਜਹਿਦ ਦੇ ਬਾਅਦ ਜਿਹੜੀ ਇਹ ਗੱਲ ਨਿਕਲ ਕੇ ਆਈ ਹੈ ਨੇ, ਪੂਰੇ ਪੰਜਾਬ ਦੇ ਵਿੱਚ ਨਹੀਂ ਪੂਰੇ ਦੇਸ਼ ਭਰ ਦੇ ਵਿੱਚ ਇਹ ਗੱਲ ਚਲੀ ਗਈ ਹੈ ਕਿ ਬੜੇ ਲੰਬੇ ਸਮੇਂ ਤੋਂ ਜਿਹੜੀ ਕਿ ਤਿਆਰੀ ਸੀ ਉਹ ਕਿਤੇ ਨਾ ਕਿਤੇ ਹੁਣ ਜ਼ੋਰ ਫੜ ਗਈ ਹੈ। ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਕਿਸੇ ਵੀ ਵਕਤ ਹੋ ਸਕਦੀ ਹੈ। ਇਹ ਵੀ ਯਾਨੀ ਇੱਕ ਅਨੁਮਾਨ ਲਗਾਏ ਜਾ ਰਹੇ ਨੇ ਕਿ ਕਿਸੇ ਵੀ ਵਕਤ ਉਹਦੀ NSA ਰੱਦ ਹੋ ਸਕਦੀ ਹੈ ਤੇ ਬਾਹਰ ਆ ਸਕਦੇ ਨੇ। ਤਾਂ ਹੁਣ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਜਿਨ੍ਹਾਂ ਨੇ ਉਹਨੂੰ ਵੋਟਾਂ ਪਾਈਆਂ ਲੰਬੇ ਸਮੇਂ ਤੋਂ, ਯਾਨੀ ਉਹਦੇ ਨਾਲ ਜੁੜੇ ਹੋਏ ਸੀ ਇਸ ਪੰਥ ਧਿਰ ਦੇ ਨਾਲ, ਤਾਂ ਉਹਨਾਂ ਨੇ ਆਪਣਾ ਇੱਕ ਜਿਹੜਾ ਕਹਿ ਸਕਦੇ ਹਾਂ ਜਿਵੇਂ ਉਹਨਾਂ ਦੀ ਉਮੀਦ ਪੂਰੀ ਹੁੰਦੀ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਸਿੱਖ ਪੰਥ ਨੂੰ ਵੀ ਇਸ ਗੱਲ ਦੀ ਵੱਡੀ ਉਮੀਦ ਸੀ ਵੀ ਕਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਤਰ੍ਹਾਂ ਦਾ ਮੁਖੀ ਮੰਨਿਆ ਜਾਂਦਾ ਖਾਲਸਾ ਪੰਥ ਦਾ, ਕਿਉਂਕਿ ਉਹਨਾਂ ਨੇ ਕੁਝ ਜਿਹੜੀਆਂ ਮੁਹਿੰਮਾਂ ਚਲਾਈਆਂ ਸੀ ਉਹਨੂੰ ਲੈ ਕੇ ਸਾਡੇ ਪੰਜਾਬ ਦੇ ਆਮ ਲੋਕ ਆ ਜਿਹੜੇ ਉਹ ਵੀ ਬੜੇ ਖੁਸ਼ ਨੇ ਇਸ ਗੱਲ ਤੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜੇਕਰ ਰਿਹਾਈ ਹੁੰਦੀ ਆ ਤਾਂ ਉਹ ਪੰਜਾਬ ਦੇ ਵਿੱਚ ਜਿਹੜੇ ਨਸ਼ੇ, ਵੱਧਦੀ ਨਸ਼ਿਆਂ ਦੀ ਸੰਖਿਆ ਨੂੰ ਇੱਕ ਠੱਲ ਪਾਉਣ ਦੀ ਕੋਸ਼ਿਸ਼ ਕਰ ਦੇਣਗੇ, ਇੱਕ ਨੱਥ ਪਾਉਣ ਦੀ ਜਿਹੜੀ ਕਿ ਕੋਸ਼ਿਸ਼ ਆ ਉਹ ਹੀ ਕਰ ਸਕਦੇ ਨੇ, ਕਿਉਂਕਿ ਜਦੋਂ ਦੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਹੈਗੇ, ਅੰਦਰ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਤਾਂ ਉਦੋਂ ਦੇ ਇਹੀ ਮੰਨ ਕੇ ਚੱਲੋ ਵੀ ਉਦੋਂ ਦੇ ਨਸ਼ਿਆਂ ਦਾ ਜਿਹੜਾ ਪ੍ਰਭਾਵ ਆ ਉਹ ਪੰਜਾਬ ਦੇ ਉੱਤੇ ਜ਼ਿਆਦਾ ਪੈ ਚੁੱਕਿਆ। ਕਈ ਨੌਜਵਾਨਾਂ ਨੂੰ ਸ਼ਹਾਦਤ ਦੇਣੀ ਪਈ ਹੈ, ਚਿੱਟੇ ਦਾ ਬਲੀਦਾਨ ਜਿਹੜਾ ਕਿ ਚਿੱਟੇ ਦੀ ਭੇਟ ਚੜੇ ਨੇ ਇਹ ਸਾਡੇ ਲੋਕ ਪੰਜਾਬ ਦੇ। ਤਾਂ ਇਹੋ ਜਿਹੇ ਯੋਧਿਆਂ ਦੀ ਜਿਹੜੀ ਗੈਰ ਹਾਜ਼ਰੀ ਹੈ ਤਾਂ ਉਦੋਂ ਹੀ ਇਹ ਸਾਰਾ ਵਾਪਰਿਆ, ਕਹਾਣੀਆਂ ਨੇ, ਇਹ ਸਾਰੇ ਕੰਮ ਹੋਏ ਨੇ ਉਦੋਂ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦੀ ਘੰਟੀ ਜ਼ਰੂਰ ਦਬਾ ਦੇਣ। ਵੀਡੀਓ ਨੂੰ ਅੱਗੇ ਤੱਕ ਮੇਰਾ ਵੀਰ ਸ਼ੇਅਰ ਕਰ ਦੇਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।